ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼੍ਰੀ ਨਾਨਕ ਪਾਦ ਪੰਕਜ ਬੰਦਨ, ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ, ਜੀ ਹਿਰਦੇ ਧਿਆਵ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਵਿਗਨਨ ਕੇ ਨਾਸ਼ਕ। ਹਰ ਗੋਬਿੰਦ ਸਭ ਸਮਾਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰਾ ਸਤਿਗੁਰੂ ਦੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਏ ਪ੍ਰਸਾਦ ਤੁਮ ਹੀ ਅਚ ਲੀਜੈ, ਦੀਰਘ ਸਵਾਦ ਪਾਏ ਪਰਸੀਜੈ। ਤਿਨ ਕੇ ਕਹੇ ਖਾਏ ਤ੍ਰਿਪਤਾਏ, ਪੁੰਨ ਸਿੱਧਨ ਸਤਿਗੁਰੂ ਅਲਾਏ। ਜਹ ਪ੍ਰਸਾਦ ਤੁਮ ਭੀ ਅਚ ਲੀਜੈ, ਦੀਰਘ ਸਵਾਦ ਪਾਏ ਪਰਸੀਜੈ।
ਤਿਨ ਕੇ ਕਾਹੇ ਖਾਏ ਤ੍ਰਿਪਤਾਇ, ਪੁਨ ਸਿੱਖਣ ਸਤਿਗੁਰੂ ਅਲਾਏ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਵਿਚਾਰ ਸਰਵਣ ਕਰਕੇ ਸਵਾਸਾਂ ਨੂੰ ਸਫਲਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋ ਭਵਿੱਖਤ ਬਚਨ ਸੰਗਤਾਂ ਨਾਲ ਕਰ ਰਹੇ ਹੈ, ਸਿੱਖਾਂ ਨੇ ਆਪਾਂ ਕੱਲ੍ਹ ਦੇ ਦੀਵਾਨਾਂ 'ਚ ਸਰਵਣ ਕੀਤਾ ਹੈ ਕਿ ਪਰਮਾਨੰਦ ਨਾਂ ਦਾ ਇੱਕ ਸੇਵਕ ਸਤਿਗੁਰਾਂ ਦੇ ਹਜ਼ੂਰ ਚੱਲ ਕੇ ਆਇਆ, ਪਹਾੜੀ ਰਾਜਾ ਨੇ ਭੇਜਿਆ ਤੇ ਉਹ ਸਤਿਗੁਰਾਂ ਦੀ ਸ਼ਰਨ ਦੂਤ ਬਣ ਕੇ ਆਇਆ ਕਿ ਮੈਂ ਤੁਹਾਡੇ ਕੋਲ ਰਹਾਂਗਾ, ਤੁਹਾਡੀ ਖਬਰਸਾਰ ਰੱਖਾਂਗਾ, ਪਹਾੜੀ ਰਾਜਿਆਂ ਨਾਲ ਤੁਹਾਡੀ ਸੁਲ੍ਹਾ ਰੱਖਾਂਗਾ, ਲੋੜ ਪੈਣ 'ਤੇ ਸਹੀ ਸਲਾਹ ਦੇਵਾਂਗਾ। ਤਾਂ ਜਦੋਂ ਸਾਰੀ ਸਾ ਮਹਾਰਾਜ ਨੇ ਵਡਿਆਈ ਸੁਣੀ ਤਾਂ ਉਹਨੂੰ ਇਜਾਜ਼ਤ ਦੇ ਦਿੱਤੀ ਵੀ ਤੂੰ ਸਾਡੇ ਕੋਲ ਰਹਿ ਸਕਦਾ। ਸਮਾਂ ਬੀਤਿਆ, ਮਹਾਰਾਜ ਹਜ਼ੂਰ ਭਾਈ ਮਦਨ ਦਾਸ ਜੀ ਉਹ ਪਹੁੰਚਦੇ ਆ। ਸੰਗਤ 'ਚੋਂ ਉੱਠ ਕੇ ਸਵਾਲ ਉੱਠਦਾ ਹੈ ਕਿ ਮਹਾਰਾਜ, ਦੇਵੀ ਦੇਵਤਿਆਂ ਨੂੰ ਜਦੋਂ ਪ੍ਰਸ਼ਾਦ ਚੜ੍ਹਾਇਆ ਜਾਂਦਾ ਤਾਂ ਕੜਾਹ ਪ੍ਰਸ਼ਾਦ ਹੀ ਬਣਦਾ, ਕੜਾਹੀ 'ਚ ਬਣਦਾ ਤਾਂ ਕੜਾਹ ਪ੍ਰਸ਼ਾਦ ਕਿਹਾ ਜਾਂਦਾ ਹੈ, ਤੇ ਗੁਰੂ ਨਾਨਕ ਸਾਹਿਬ ਨੇ ਵੀ ਇਸੇ ਪ੍ਰਸ਼ਾਦ ਨੂੰ ਕਿਉਂ ਅਪਣਾਇਆ? ਕੜਾਹ ਪ੍ਰਸ਼ਾਦ ਹੀ ਕਿਉਂ ਪ੍ਰਸ਼ਾਦ ਪ੍ਰਵਾਨ ਹੈ, ਹੋਰ ਕਿਉਂ ਨਹੀਂ? ਤਾਂ ਇਸ ਤਰ੍ਹਾਂ ਆਏ ਮਹਾਰਾਜ ਫਿਰ ਮੁਖ ਤੇ ਬੋਲੇ, ਸਤਿਗੁਰੂ ਨਾਨਕ ਮਹਾਰਾਜ ਦਾ ਜੋ ਪਾਵਨ ਬਚਨ ਹੈ ਮਹਾਰਾਜ ਨੇ ਸੁਣਾਉਣਾ ਕੀਤਾ ਕਿ ਸੁਮੇਰ ਪਰਬਤ ਤੇ ਜੋ ਸਤਿਗੁਰੂ ਨਾਨਕ ਮਹਾਰਾਜ ਗਏ, ਸਿੱਧਾਂ ਤੋਂ ਪਹਿਲਾਂ ਪਹੁੰਚ ਗਏ ਤੇ ਸਿੱਧਾਂ ਨੇ ਜਾ ਕੇ ਮੱਥਾ ਟੇਕਿਆ ਕਿ ਭਾਈ ਤਪਾ ਜੀ, ਤੁਸੀਂ ਤਾਂ ਸਾਥੋਂ ਪਹਿਲਾਂ ਆ ਗਏ, ਜੇ ਤੁਸੀਂ ਸਾਥੋਂ ਪਹਿਲਾਂ ਆ ਗਏ ਹੋ ਤਾਂ ਸਾਡੇ ਕੋਲ ਤਾਂ ਹੁਣ ਜਿਹੜਾ ਭੋਜਨ ਹੈ, ਪਦਾਰਥ ਹੈ, ਸਾਰਾ ਬੇਹਾ, ਤੇ ਤੁਸੀਂ ਕਿਰਪਾ ਕਰੋ ਸਾਨੂੰ ਹੁਣ ਇੱਥੇ ਬੈਠਿਆਂ ਨੂੰ ਕੋਈ ਭੋਜਨ ਛਕਾਓ। ਤਾਂ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਜੇ ਕਰਤਾਰ ਨੇ ਚਾਹਿਆ ਤਾਂ ਸਭ ਵਸੀਲੇ ਹੋ ਜਾਣਗੇ।
ਭੋਜਨ ਲੈਣ ਵਾਸਤੇ ਮਹਾਰਾਜ ਥੱਲੇ ਆਏ, ਗੰਗਾ ਦੇ ਕਿਨਾਰੇ ਕਿਨਾਰੇ ਜਾ ਰਹੇ ਹੈ। ਸਿੱਧਾਂ ਨੇ ਅਨੇਕਾਂ ਤਰ੍ਹਾਂ ਦੇ ਅਡੰਬਰ ਕੀਤੇ, ਦੇਵਤੇ ਬਣ ਕੇ ਆਏ ਕਿ ਦੱਸੋ ਤੁਹਾਨੂੰ ਕੀ ਚਾਹੀਦਾ, ਅਸੀਂ ਚੀਜ਼ਾਂ ਦਿੰਦੇ ਹਾਂ, ਅਸੀਂ ਤੁਹਾਨੂੰ ਦਾਖਾਂ ਕਦੇ ਦਾਖਾਂ ਗਿਰੀਆਂ ਮੇਵੇ ਕਈ ਪ੍ਰਕਾਰ ਦੇ ਫਲ ਲੈ ਕੇ ਹਾਜ਼ਰ ਹੋਏ। ਕਿਵੇਂ ਨਾ ਕਿਵੇਂ ਤਪੇ ਦਾ ਧਿਆਨ ਭਟਕਾਇਆ ਜਾਏ ਤੇ ਸਾਡਾ ਇਹ ਚੇਲਾ ਬਣ ਜੇ, ਅਸੀਂ ਇਹਦੇ ਗੁਰੂ ਬਣ ਜਾਈਏ। ਅਨੇਕਾਂ ਤਰ੍ਹਾਂ ਦੀ ਬਿਰਤਾ ਕੀਤੀ, ਵੱਡੇ ਭਿਆਨਕ ਰਾਖਸ਼ ਬਣ ਕੇ ਵੀ ਆਏ, ਪਰ ਸਤਿਗੁਰੂ ਜੀ ਕਿਸੇ ਗੱਲੋਂ ਨਹੀਂ ਘਬਰਾਏ। ਸਾਰਾ ਕੁਝ ਜਦੋਂ ਕਰਕੇ ਉਹ ਸਾਰੇ ਜਾਣੇ ਹੰਭ ਗਏ ਨਾ ਵੀ ਇਹ ਕਿਸੇ ਗੱਲ 'ਤੇ ਆਏ ਨੇ, ਆਪਣਾ ਸਾਰੀ ਤਾਕਤ, ਆਪਣੀ ਜ਼ੋਰ, ਆਪਣੀ ਵਿੱਦਿਆ ਲਾ ਕੇ ਸਿੱਧ ਹੰਭ ਗਏ ਤੇ ਬਹਿ ਗਏ। ਤੇ ਜਿੱਥੇ ਪਹਿਲਾਂ ਕਹਿੰਦੇ ਵੀ ਸਾਡੇ ਤਾਂ ਦੰਦ ਨਹੀਂ ਹੈਗੇ, ਅਸੀਂ ਬਜ਼ੁਰਗ ਸਰੀਰ ਕਰ ਲਏ, ਯਾਰ ਜਾਣ ਬੁੱਝ ਕੇ ਵੀ ਮੁੱਖ ਤਾਂ ਦਾੜ੍ਹਾ ਹੈ ਨਹੀਂ ਗੀਆਂ ਤੇ ਸਖਤ ਭੋਜਨ ਖਾਧਾ ਨਹੀਂ ਜਾਣਾ, ਕੋਈ ਨਰਮ ਮੁਲਾਇਮ ਕੋਈ ਪੋਲਾ ਜਿਹਾ ਭੋਜਨ ਛਕਾਉਣਾ ਤਾਜ਼ਾ। ਤੇ ਮਹਾਰਾਜ ਕਹਿੰਦੇ ਫਿਰ ਕੋਈ ਗੱਲ ਨਹੀਂ ਭਾਈ, ਤਾਜ਼ਾ ਭੋਜਨ ਹੀ ਆਊ, ਕੋਈ ਗੱਲ ਨਹੀਂ। ਤੇ ਫਿਰ ਜਦੋਂ ਸਾਰੇ ਵਧੀਆ ਬਣਾ ਕੇ ਹਟ ਗਏ ਨਾ, ਸਿੱਧ ਬਹਿ ਗਏ, ਤਾਂ ਮਹਾਰਾਜ ਕਹਿੰਦੇ ਹੁਣ ਪੰਗਤ ਲਾਓ, ਕਿਉਂਕਿ ਹੁਣ ਇਹ ਟਿਕ ਗਏ, ਇਹਨਾਂ ਨੇ ਆਪਣੀ ਜਿਹੜੀ ਮਨਸ਼ਾ ਸੀ ਉਹ ਉਹ ਤੋਂ ਹਾਰ ਗਏ ਆ, ਹੁਣ ਬਲ ਹਾਰ ਕੇ ਬਹਿ ਗਏ ਆ। ਤੇ ਮਹਾਰਾਜ ਕਹਿੰਦੇ ਹੁਣ ਮਨ ਭਾਉਂਦਾ ਭੋਜਨ ਆਊਗਾ, ਭਾਈ ਛੱਤੀ ਪ੍ਰਕਾਰ ਦੇ ਭੋਜਨ ਛਕੋ। ਇਕੱਠੇ ਹੋ ਕੇ ਸਾਰਿਆਂ ਨੇ ਭੋਜਨ ਕੀਤਾ, ਜਿੰਨਾ ਵੀ ਕੋਈ ਚਾਹਿਆ ਨਾ ਕਿਸੇ ਨੇ, ਫਿਰ ਜ਼ੋਰ ਲਾਇਆ ਗਿਆ ਵੀ ਕਿੰਨਾ ਕੁ ਛਕਾ ਲਊ, ਭੋਜਨ ਖਤਮ ਕਰ ਦਿਓ ਇਹਦਾ। ਪਰ ਉਹ ਭੋਜਨ ਗੁਰੂ ਨਾਨਕ ਦੇ ਫਿਰ ਅਗਣਤ ਭਰੇ ਭੰਡਾਰ ਦਾਨ ਦਿੱਤਾ ਦਾਤਾ ਏਕ ਸਭ ਕੋ ਦੇਵਨਹਾਰ। ਮਹਾਰਾਜ ਦੇ ਘਰੇ ਕਾਹਦੀ ਤੋਟ ਹੈ? ਮਹਾਰਾਜ ਨੇ ਬੇਅੰਤ ਭੋਜਨ ਕਰਕੇ ਛਕਾਇਆ, ਜਿੰਨਾ ਕਿਸੇ ਨੇ ਕਿਹਾ ਵੀ ਇੰਨਾ ਛਕਣਾ, ਉਹਨੂੰ ਟੱਬਾਂ ਦੇ ਟੱਬ ਛਕਾ ਤੇ। ਪਰ ਸਤਿਗੁਰੂ ਨਾਨਕ ਦਾ ਭੋਜਨ ਵੀ ਨਹੀਂ ਉਹ ਖਤਮ ਕਰ ਸਕੇ ਸਿੱਧ, ਉਹ ਵੀ ਹੰਭ ਗਏ। ਜਿੰਨਾ ਜਿੰਨੇ ਜਿਤਨਾ ਜਿਤਨਾ ਖਾ ਕਿਹਾ ਉਹਨਾਂ ਉਹਨਾਂ ਹੀ ਛਕਾਤਾ। ਪੇਟ ਭਰ ਕੇ ਜੋ ਤ੍ਰਿਪਤੀ ਹੋ ਗਈ ਨਾ, ਤੇ ਕਹਿਣ ਲੱਗੇ ਧੰਨ ਹੋ ਤੁਸੀਂ। ਤੇ ਜਿਹੜੇ ਕਹਿੰਦੇ ਸਾਡੀਆਂ ਜਾੜ੍ਹਾਂ ਹੈ ਨਹੀਂ, ਅਸੀਂ ਤਾਂ ਬਜ਼ੁਰਗ ਹਾਂ, ਅਸੀਂ ਖਾ ਨਹੀਂ ਸਕਦੇ, ਕਹਿੰਦੇ ਉਹਨਾਂ ਨੇ ਉਹ ਸਵਾਦ 'ਚ ਕੁਛ ਦੇਖਿਆ ਹੀ ਨਹੀਂ ਵੀ ਸਖਤ ਹੈ ਕਿ ਪੋਲਾ। ਬਿਨਾਂ ਦਾੜ੍ਹਾਂ ਦੇ ਸਾਰਾ ਕੁਝ ਖਾ ਗਏ, ਭੰਡਾਰਾ ਖਾਲੀ ਕਰ ਦਿੱਤਾ। ਰੱਜ ਕੇ ਤ੍ਰਿਪਤ ਹੋ ਕੇ ਫਿਰ ਸਤਿਗੁਰੂ ਨਾਨਕ ਦਾ ਜੋ ਜਸ ਕਰਦੇ ਆ ਕਿ ਮਹਾਰਾਜ ਤੁਸੀਂ ਧੰਨ ਹੋ, ਧੰਨ ਹੋ ਤੁਹਾਡੀ ਕਮਾਈ ਜੋ ਇਤਨੇ ਉੱਚੇ ਪਰਬਤ 'ਤੇ ਇਤਨੀ ਬਰਫ਼ ਦੇ ਅੰਦਰ ਇਤਨਾ ਸਵਾਦਿਸ਼ਟ ਭੋਜਨ ਤੁਸੀਂ ਸਾਨੂੰ ਛਕਾਤਾ ਔਰ ਸਾਡੇ ਮਨ ਦੀ ਤ੍ਰਿਪਤੀ ਤੁਸੀਂ ਕਰਤੀ। ਜੋ ਅਗਲੇ ਬਚਨ ਹੈ, ਆਓ ਆਪਾਂ ਸਰਵਣ ਕਰੀਏ ਸਤਿਗੁਰੂ ਮਹਾਰਾਜ ਕਿਵੇਂ ਫਿਰ ਪ੍ਰਸ਼ਾਦ ਦਾ ਅਗਲਾ ਜੋ ਵਿਚਾਰ ਹੈ, ਜੋ ਬਚਨ ਹੈ, ਉਹ ਸਿੱਧਾਂ ਨਾਲ ਹੁੰਦਾ, ਕੀ ਗੱਲਬਾਤ ਹੁੰਦੀ, ਸਰਵਣ ਕਰਦੇ ਹਾਂ। ਰਸਨਾ ਨੂੰ ਕਰੀਏ ਪਵਿੱਤਰ, ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਹ ਪ੍ਰਸਾਦ ਤੁਮ ਪੀ ਅਚਲੀਜੈ, ਦੀਰਘ ਸਵਾਦ ਪਾਏ ਪ੍ਰਸੀਜੈ। ਜਦੋਂ ਕਹਿਣ ਲੱਗੇ ਨੇ ਮਹਾਰਾਜ ਤੁਸੀਂ ਤੁਹਾਨੂੰ ਸਾਡੀ ਤ੍ਰਿਪਤੀ ਕਰਤੀ ਤਾਂ ਇਹ ਪ੍ਰਸ਼ਾਦ ਤੁਸੀਂ ਵੀ ਛਕ ਲਓ। ਮਹਾਰਾਜ ਅਸੀਂ ਤਾਂ ਰੱਜ ਗਏ, ਅਸੀਂ ਤ੍ਰਿਪਤ ਹੋ ਗਏ, ਤੁਸੀਂ ਸਾਡੀ ਭੁੱਖ ਨੂੰ ਮਿਟਾਤਾ, ਹੁਣ ਜੇ ਭੋਜਨ ਬਚ ਗਿਆ ਤੇ ਤੁਸੀਂ ਵੀ ਛਕ ਲਓ, ਤੁਹਾਨੂੰ ਵੀ ਭੁੱਖ ਲੱਗੀ ਹੋਣੀ, ਸਰੀਰ ਤਾਂ ਤੁਹਾਡਾ ਵੀ ਹੈ, ਤੇ ਤੁਸੀਂ ਵੀ ਭੋਜਨ ਕਰ ਲਓ। ਭੋਜਨ ਬੜਾ ਸਵਾਦਿਸ਼ਟ ਹੈ ਮਹਾਰਾਜ, ਪ੍ਰਸੰਨ ਹੋ ਕੇ ਛਕੋ। ਤਿਨ ਕੇ ਕਹੇ ਖਾਏ ਤ੍ਰਿਪਤਾਏ, ਪੁੰਨ ਸਿੱਧਨ ਸਤਿਗੁਰੂ ਅਲਾਏ। ਉਹਨਾਂ ਨੇ ਕਹਿਣਾ, ਕਹਿਣ ਦੇ ਉੱਤੇ ਫਿਰ ਸਤਿਗੁਰੂ ਨਾਨਕ ਮਹਾਰਾਜ ਜੀ ਵੀ ਪ੍ਰਸ਼ਾਦ ਛਕ ਕੇ, ਭੋਜਨ ਛਕ ਕੇ ਤ੍ਰਿਪਤੀ ਕੀਤੀ। ਉਹਨਾਂ ਨੇ ਵੀ ਆਪਣੀ ਭੁੱਖ ਨੂੰ ਮਿਟਾਉਣਾ ਕੀਤਾ। ਫਿਰ ਸਿੱਧਾਂ ਨੇ ਸਤਿਗੁਰੂ ਨੂੰ ਕਹਿਣ ਲੱਗੇ, ਫਿਰ ਸਵਾਲ ਕਰਦੇ ਆ, ਪਾਵੋ ਕਰੋ ਪ੍ਰਸਾਦ ਹਮਾਰਾ, ਜਿਸ ਖਾਧੇ ਹੋਏ ਪੁੰਨ ਉਧਾਰਾ। ਸਾਡੇ ਪ੍ਰਸ਼ਾਦ ਨੂੰ ਪਵਿੱਤਰ ਕਰੋ ਜਿਸ ਦੇ ਖਾਣ ਨਾਲ ਬਹੁਤ ਪੁੰਨ ਪ੍ਰਾਪਤ ਹੁੰਦਾ। ਮਹਾਰਾਜ ਤੁਸੀਂ ਸਾਨੂੰ ਤ੍ਰਿਪਤ ਕੀਤਾ, ਭੋਜਨ ਛਕਾਇਆ, ਹੁਣ ਅਸੀਂ ਵੀ ਤੁਹਾਨੂੰ ਛਕਾਉਣਾ ਹੈ, ਉਹਨੂੰ ਛਕੋ। ਤਪ ਜਪ ਵਰਤ ਆਦਿ ਸਭ ਨੇਮੂ, ਪਾਏ ਪਰਮ ਫਲ ਅਚੈ ਸੋ ਪ੍ਰੇਮੂ। ਜਪ ਤਪ ਸੰਜਮ ਆਦਿ ਜਿਹੜੇ ਨੇਮ ਨੇ ਨਾ, ਇਸ ਪ੍ਰਸ਼ਾਦ ਨੂੰ ਪ੍ਰੇਮ ਨਾਲ ਖਾਣ ਤੇ ਪਰਮ ਫਲ ਦਾ ਪ੍ਰਾਪਤ ਹੁੰਦਾ ਹੈ। ਮਹਾਰਾਜ ਕਹਿੰਦੇ ਸੰਪੂਰਨ ਆਨੰਦ ਤੁਹਾਨੂੰ ਮਿਲ ਜੇਗਾ। ਜਿਹੜੀ ਸ਼ਾਂਤੀ ਨੂੰ ਦੇਵਤੇ ਵੀ ਲੋਚਦੇ ਆ ਨਾ, ਉਹ ਸ਼ਾਂਤੀ ਤੁਹਾਨੂੰ ਪ੍ਰਾਪਤ ਹੋ ਜੂਗੀ। ਸਾਡਾ ਇਤਨਾ ਪਾਵਨ ਪ੍ਰਸ਼ਾਦ ਹੈ। ਬੋਲੇ ਸਕਲ ਸਿੱਧ ਹੋਏ ਰਾਜੀ, ਵਾਹ ਵਾਹ ਤੁਮ ਅਧਿਕ ਤਪਾਜੀ। ਕਹਿੰਦੇ ਸਾਰੇ ਸਿੱਧ ਫੇਰ ਨਾ, ਸਾਰੇ ਸਿੱਧ ਪ੍ਰਸੰਨ ਹੋ ਕੇ ਬੋਲੇ ਵਾਹ ਵਾਹ ਤੁਸੀਂ ਬਹੁਤ ਵੱਡੇ ਤਪਾ ਹੋ, ਕਿਉਂਕਿ ਸਿੱਧ ਨੂੰ ਨੂੰ ਖੰਡ ਦਿੱਤੀ ਤੇ ਸ਼ਿਵ ਜੀ ਵਧੀਆ ਮੈਦਾ ਲੈ ਕੇ ਆਏ। ਕਹਿੰਦੇ ਸਤਿਗੁਰੂ ਨਾਨਕ ਮਹਾਰਾਜ ਨੂੰ ਠੱਗਣ ਦੇ ਵਾਸਤੇ ਨਾ, ਉਹਨਾਂ ਨੂੰ ਲੋਚਣਾ ਲਾਉਣ ਵਾਸਤੇ, ਆਪਣੇ ਪਿੱਛੇ ਕਰਨ ਵਾਸਤੇ ਪਹਿਲਾਂ ਉਹਨਾਂ ਦੀ ਵਾਹ ਵਾਹ ਕੀਤੀ ਤੇ ਫਿਰ ਕਹਿੰਦੇ ਸਿੱਧਾ ਸਿੱਧ ਬਣ ਕੇ ਵਿਸ਼ਨੂੰ ਦਾ ਰੂਪ ਲੈ ਲਿਆ। ਵਿਸ਼ਨੂੰ ਬਣ ਕੇ ਖੰਡ ਪ੍ਰਸ਼ਾਦ ਲਿਆਂਦਾ ਤੇ ਸ਼ਿਵ ਜੀ ਦਾ ਰੂਪ ਧਾਰ ਕੇ ਮੈਦਾ ਲੈ ਕੇ ਆਂਦਾ। ਤੇ ਜਲ ਕਿਤ ਬ੍ਰਹਮੇ ਦੀਨਸ ਆਨ, ਰਿਖਨ ਦਏ ਫਲ ਸੇਵ ਸੋ ਠਾਨ। ਜਲ ਅਤੇ ਘਿਓ ਬ੍ਰਹਮਾ ਲੈ ਕੇ ਆਉਂਦਾ ਹੈ, ਰਿਸ਼ੀਆਂ ਦੇ ਫਲ ਦੇਣ ਦੀ ਸੇਵਾ ਕੀਤੀ। ਕੱਪੜਾ ਪਰ ਪੜਦਾ ਸੂਤ ਕਾ ਹੋਏ, ਦੀਨੋ ਆਨ ਭਾਵਨੀ ਸੋਏ। ਤੇ ਜਿਹੜਾ ਸੂਤ ਦਾ ਕੱਪੜਾ ਸੀ ਨਾ ਤੇ ਪੜਦਾ ਹੈ, ਉਹ ਭਾਵਨੀ ਨੇ ਆ ਕੇ ਦਿੱਤਾ ਹੈ।
ਤੁਮਰੇ ਪੰਖੀ ਸਭ ਰਾਖੀਅਨ, ਬਿਦ ਹਰ ਹਰ ਆਦਿਕ ਸੁਰ ਝਾਰੀ। ਕਹਿੰਦੇ ਸਿੱਧਾਂ ਨੇ ਫਿਰ ਕਿਹਾ, ਸਾਰੇ ਦੇਵਤੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿ ਸਾਰੇ ਤੁਹਾਡੇ ਪੰਖੀ ਅਤੇ ਰਖਵਾਲੇ ਨੇ। ਹਮ ਪਰ ਛਿਮਾ ਕਰੋ ਗੋਸਾਈ, ਕਿਸ ਮੈਂ ਸ਼ਕਤ ਕਰੇ ਸਮਤਾਈ। ਕਹਿੰਦੇ ਹੇ ਮਾਲਕ, ਸਾਡੇ ਤੇ ਕਿਰਪਾ ਕਰੋ, ਤੁਹਾਡੀ ਸ਼ਕਤੀ ਦਾ ਕਿਸੇ ਨਾਲ ਮੁਕਾਬਲਾ ਨਹੀਂ ਕਰ ਸਕਦੇ। ਸਭ ਸੁਰ ਭੁਗਤ ਪ੍ਰਸਾਦ ਤੁਹਾਰਾ, ਜੋ ਨਰ ਕਲ ਮੈਂ ਕਰੈ ਸੁਧਾਰਾ। ਸਾਰੇ ਦੇਵਤੇ ਤੁਹਾਡਾ ਹੀ ਪ੍ਰਸ਼ਾਦ ਛਕਦੇ ਆ ਮਹਾਰਾਜ। ਕਲਯੁਗ ਦੇ ਜਿਹੜੇ ਮਨੁੱਖ ਤੁਹਾਡਾ ਪ੍ਰਸ਼ਾਦ ਤਿਆਰ ਕਰਨਗੇ ਨਾ, ਤੁਹਾਨੂੰ ਅਰਪਣ ਕਰਨਗੇ। ਤੁਮ ਕੋ ਅਰਪੈ ਖਾਏ ਖੁਆਵੈ, ਹੱਥ ਕਰ ਕਲਮਲ ਪੁੰਨ ਪਾਵੈ। ਕਹਿੰਦੇ ਜਿਹੜੇ ਤੁਹਾਨੂੰ ਇਹ ਪ੍ਰਸ਼ਾਦ ਬਣਾ ਕਰਕੇ ਛਕਾਉਣਗੇ ਨਾ, ਖਾਣਗੇ ਖਵਾਉਣਗੇ, ਉਹਨੇ ਸਾਰੇ ਪਾਪ ਦੂਰ ਹੋਣਗੇ, ਉਹਨਾਂ ਨੂੰ ਵੱਡਾ ਪੁੰਨ ਪ੍ਰਾਪਤ ਹੋਵੇਗਾ। ਵਿਧੀ ਦੱਸਦੇ ਆ ਮਹਾਰਾਜ ਕੜਾਹ ਪ੍ਰਸ਼ਾਦ ਦੀ ਕਿ ਸਾਰੇ ਦੇਵਤਿਆਂ ਨੇ ਰਲ ਕੇ ਪ੍ਰਸ਼ਾਦ ਨੂੰ ਤਿਆਰ ਕੀਤਾ। ਇਹ ਕੜਾਹੀ ਗੁਰੂ ਨਾਨਕ ਸਾਹਿਬ ਸੱਚਖੰਡ ਤੋਂ ਲੈ ਕੇ ਆਏ ਸੀ ਤੇ ਦੇਵਤਿਆਂ ਨੇ ਫਿਰ ਰਲ ਕੇ ਪ੍ਰਸ਼ਾਦ ਦੀ ਬਖਸ਼ਿਸ਼ ਕੀਤੀ ਸੀ। ਬ੍ਰਹਮਾ ਵਿਸ਼ਨੂੰ ਮਹੇਸ਼ ਕਹਿੰਦੇ ਸਾਰੇ ਆ ਕੇ ਇਹਨਾਂ ਨੇ ਇਹ ਰਸਤਾਂ ਬਸਤਾਂ ਦਿੱਤੀਆਂ ਤੇ ਪ੍ਰਸ਼ਾਦ ਤਿਆਰ ਕਰਵਾਇਆ ਤੇ ਵਰ ਦਿੱਤੇ। ਕਹਿੰਦੇ ਭਾਈ ਜਿਹੜਾ ਵੀ ਤੁਹਾਨੂੰ ਪ੍ਰਸ਼ਾਦ ਛਕੂਗਾ, ਛਕਾਊਗਾ, ਸੋ ਦੀ ਸੇਵਾ, ਉਹਨੂੰ ਵੱਡਾ ਪੁੰਨ ਮਿਲੂਗਾ। ਤੇ ਤਾਂ ਹੀ ਮਹਾਰਾਜ ਨੇ ਫਿਰ ਪ੍ਰਸ਼ਾਦ ਨੂੰ ਆਪਾਂ ਜੇ ਛੋਟੀ ਜਿਹੀ ਵਿਚਾਰ ਕਰੀਏ ਕਿ ਜਦੋਂ ਬਗਦਾਦ ਗਏ ਆ ਮਹਾਰਾਜ, ਉੱਥੇ ਉੱਥੋਂ ਦੇ ਰਿਸ਼ੀ ਨਾਲ ਗੱਲਾਂ ਹੋਈਆਂ ਤਾਂ ਮਹਾਰਾਜ ਕਹਿਣ ਲੱਗੇ, ਭਾਈ ਵੀ ਪਰਮੇਸ਼ਰ ਦੇ ਘਰ ਦੀ ਬਹੁਤ ਵੱਡੀ ਵਡਿਆਈ ਹੈ। ਤੇ ਜਦੋਂ ਨੌ ਖੰਡ ਪ੍ਰਿਥਵੀ ਦਾ ਮਹਾਰਾਜ ਨੇ ਭਰਮਣ ਕੀਤਾ ਤੇ ਪਾਤਾਲਾਂ ਪਾਤਾਲ ਲੱਖ ਆਗਾਸਾਂ ਅਗਾਹ ਦਾ ਵਰਣਨ ਕੀਤਾ, ਤਾਂ ਉਹ ਰਿਸ਼ੀ ਜੀ ਕਹਿਣ ਲੱਗੇ ਇਤਨੇ ਪਤਾਲ ਇਤਨੇ ਦੇਵਤੇ ਨਹੀਂ ਹੈ, ਇਤਨੇ ਖੰਡ ਨਹੀਂ ਹੈ। ਮਹਾਰਾਜ ਕਹਿੰਦੇ ਚੱਲ ਭਾਈ ਜੇ ਤੈਨੂੰ ਕਹੇ ਤਾਂ ਤੈਨੂੰ ਵਿਖਾ ਲਿਆਉਂਦੇ, ਤੁਸੀਂ ਤਾਂ ਸੱਤ ਹੀ ਮੰਨਦੇ ਹੋ ਨਾ। ਪਹਿਲਾਂ ਸੱਤ ਆਕਾਸ਼ ਸੱਤ ਪਤਾਲ ਹੀ ਮੰਨੇ ਜਾਂਦੇ ਜਿਹੜੇ ਆਪਣੇ ਇਸ ਮੁਸਲਮਾਨ ਧਰਮ ਦੇ ਵਿੱਚ ਹੈ। ਮਹਾਰਾਜ ਕਹਿੰਦੇ ਨਹੀਂ ਭਾਈ ਸੱਤ ਨਹੀਂ ਹੈ, ਇਹ ਤਾਂ ਲੱਖਾਂ ਹੀ ਆ, ਪਤਾਲ ਲੱਖਾਂ ਹੀ ਆਕਾਸ਼ ਹੈ। ਕਹਿੰਦੇ ਵੀ ਮੈਂ ਨਹੀਂ ਯਕੀਨ ਮੰਨਦਾ। ਕਹਿੰਦੇ ਵੀ ਜਾਂ ਤੂੰ ਸਾਡੇ ਨਾਲ ਚੱਲ, ਜਾਂ ਜੋ ਤੇਰਾ ਬਹੁਤ ਵਿਸ਼ਵਾਸ ਪਾਤਰ ਹੈ ਉਹਨੂੰ ਨਾਲ ਭੇਜ, ਅਸੀਂ ਵਿਖਾ ਲਿਆਉਂਦੇ ਹਾਂ। ਤਾਂ ਉਹਨੂੰ ਫਿਰ ਰਿਸ਼ੀ ਜੀ ਨੇ ਕੀਤਾ, ਆਪ ਤਾਂ ਕਹਿੰਦੇ ਅਸੀਂ ਜਾਣਾ ਨਹੀਂ, ਸਾਡੇ ਪੁੱਤਰ ਨੂੰ ਲੈ ਜਾਓ। ਆਪਣੇ ਜੋ ਪੁੱਤਰ ਨੂੰ ਭੇਜਿਆ ਤੇ ਮਹਾਰਾਜ ਫਿਰ ਸਾਰੇ ਛੇ ਨੇ ਮਾਤਰ ਕਹਿੰਦੇ ਕਹੇ ਸਤ ਕਰਤਾਰ। ਆਪਾਂ ਕੱਲ੍ਹ ਵੀ ਗੱਲ ਕੀਤੀ, ਗੁਰੂ ਨਾਨਕ ਸਾਹਿਬ ਜਨਮ ਸਾਖੀ ਪਾਲੇ ਮਰਦਾਨੇ ਦੀ, ਉਹ 'ਚ ਮਹਾਰਾਜ ਨੇ ਜੋ ਵੀ ਬਚਨ ਕੀਤਾ ਸਤ ਕਰਤਾਰ ਕਹਿ ਕੇ ਕੀਤਾ। ਨਿਰੰਕਾਰ ਨੂੰ, ਸਤ ਕਰਤਾਰ ਨੂੰ, ਪਰਮੇਸ਼ਰ ਨੂੰ ਅੱਗੇ ਰੱਖਿਆ। ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਲੈ ਕੇ ਸਤ ਕਰਤਾਰ, ਸਤਿਗੁਰੂ ਜੀ ਕਿਰਪਾ ਕਰਨ। ਸਤ ਕਰਤਾਰ ਕਿਹਾ, ਮਹਾਰਾਜ ਸਾਰਾ ਭਰਮਣ ਕਰਾਤਾ, ਸਾਰੇ ਆਕਾਸ਼ ਪਤਾਲ ਸਾਰੇ ਵਿਖਾ ਲੈਂਦੇ ਕਿੰਨੇ ਆ ਭਾਈ, ਸੱਤ ਤੋਂ ਵੱਧ ਕਿ ਘੱਟ ਆ। ਤੇ ਜਦੋਂ ਮੁੜਨ ਲੱਗੇ ਤੇ ਮਹਾਰਾਜ ਕਹਿੰਦੇ ਇੱਥੋਂ ਆਪਾਂ ਕੜਾਹੀ ਪ੍ਰਸ਼ਾਦ ਦੀ ਲੈ ਚੱਲੀਏ, ਨਹੀਂ ਤੇਰੇ ਪਿਓ ਨੇ ਮੰਨਣਾ ਨਹੀਂ ਗਾ।
ਫਿਰ ਮਹਾਰਾਜ ਉੱਥੋਂ ਇਹ ਕੜਾਹੀ ਸੱਚਖੰਡ ਦੇ ਵਿੱਚੋਂ ਕੜਾਹ ਪ੍ਰਸ਼ਾਦ ਹੀ ਲੈ ਕੇ ਆਉਂਦੇ ਤੇ ਆ ਕੇ ਉਹਦੇ ਪੁੱਤਰ ਨੇ ਕਿਹਾ ਵੀ ਪਿਤਾ ਜੀ ਗੱਲ ਵਾਕਈ ਸੱਚੀ ਹੈ ਇਹਨਾਂ ਨੇ ਵੀ ਸੱਤ ਨਹੀਂ ਆਕਾਸ਼ ਹੈ ਕਿ ਸੱਤ ਪਤਾਲ ਨਹੀਂ ਹੈ, ਵੱਧ ਹੀ ਹੈ, ਜੋ ਇਹ ਕਹਿ ਰਹੇ ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼ ਹੈ, ਇਸ ਗਿਣਤੀ ਤੋਂ ਪਰੇ ਹੈ। ਤਾਂ ਮਹਾਰਾਜ ਇਸ ਤਰ੍ਹਾਂ ਫਿਰ ਬਖਸ਼ਿਸ਼ ਕਰ ਰਹੇ ਭਾਈ ਜਿਹੜਾ ਕੜਾਹ ਪ੍ਰਸ਼ਾਦ ਸਾਨੂੰ ਛਕਾਊਗਾ, ਆਪ ਛਕੂਗਾ, ਉਹਦੇ ਦੁੱਖ ਦਰਦ ਦੂਰ ਹੋਣਗੇ, ਉਹਨੂੰ ਵੱਡਾ ਪੁੰਨ ਮਿਲੂਗਾ। ਸੁਣ ਸ਼੍ਰੀ ਬਾਬੇ ਤਿਨੋ ਉਚਾਰਾ, ਖੋਪਾ ਸੌਂਫ ਜਾਸ ਮੈਂ ਡਾਰਾ। ਇਹ ਸੁਣ ਕੇ ਫਿਰ ਬਾਬੇ ਨੇ ਉਹਨਾਂ ਨੂੰ ਕਿਹਾ, ਖੋਪਾ ਸੌਂਫ ਜਿਹੜਾ ਵਿੱਚ ਪਾਇਆ ਹੈ ਉਹ ਉਹ ਤਾਂ ਦੇਵੀ ਅਤੇ ਹਨੂਮਾਨ ਵੱਲੋਂ ਦਿੱਤਾ ਗਿਆ ਹੈ। ਸੋ ਦੇਵੀ ਕੋ ਔਰ ਹਨੂਮਾਨ ਪਾਏ ਕਾਮਨਾ ਕਰੋ ਜਹਾਨ। ਕਹਿੰਦੇ ਜਿਹੜੇ ਆ ਤੁਸੀਂ ਹੁਣ ਗਿਰੀਆਂ ਸੌਂਫ ਵਿੱਚ ਪਾਤੇ, ਇਹ ਤਾਂ ਦੇਵਤਿਆਂ ਵੱਲੋਂ ਦਿੱਤਾ ਗਿਆ। ਕੜਾਹ ਪ੍ਰਸ਼ਾਦ ਛਕ ਕੇ ਸੰ-, ਇਸ ਸੰਸਾਰ ਦੀਆਂ ਸਾਰੀਆਂ ਕਾਮਨਾਵਾਂ ਪ੍ਰਾਪਤ ਕਰੋ। ਮਿਰਚਾ ਪਾਏ ਚੌਰੋ ਜੀ ਮੇਵਾ, ਤਿਸ ਕੋ ਭੋਗ ਲਗਾਵੈ ਦੇਵਾ। ਜਿਹੜਾ ਮਿਰਚਾਂ ਤੇ ਕਹਿੰਦੇ ਚਰੋ ਚਰੋਜੀ ਮੇਵਾ ਪਾਇਆ ਹੈ ਨਾ, ਇਹਦਾ ਭੋਗ ਗੁਰਦੇਵ ਨੂੰ ਲੱਗਦਾ। ਘਟ ਕਾ ਘਾਟ ਨਾ ਪਾਏ ਤਹਾਵਲ ਪੂਰਾ, ਸੋ ਸੋ ਪਹੁੰਚੇ ਗੁਰ ਕੋ ਰੂਰਾ। ਸੁੱਚਮ ਨਾਲ ਜਿਹੜਾ ਤਿਆਰ ਕਰੂਗਾ ਨਾ ਕੀਤਾ ਹੋਇਆ ਪ੍ਰਸ਼ਾਦ ਕਦੇ ਵੀ ਘਟੂਗਾ ਨਹੀਂ, ਕਹਿੰਦੇ ਉਹਦੇ ਵਿੱਚ ਬਰਕਤ ਹੀ ਰਹੂਗੀ। ਤਿਨੋ ਮਹਿ ਇਕ ਘਟ ਜੇ ਪਾਵੈ, ਤਿਸ ਪਰ ਸਤਿਗੁਰ ਭੋਗ ਨ ਲਾਵੈ। ਜੇ ਇਹਨਾਂ ਤਿੰਨਾਂ ਪਦਾਰਥਾਂ ਦੇ ਵਿੱਚੋਂ ਇੱਕ ਵੀ ਵਸਤੂ ਘੱਟ ਪਾਵੇਗਾ ਨਾ, ਤੇ ਕਹਿੰਦੇ ਮਹਾਰਾਜ ਉਹਨੂੰ ਭੋਗ ਨਹੀਂ ਲਾਉਣਗੇ। ਇਮ ਹੀ ਹੋਹੇ ਸਿੱਧ ਵਖਾਨਾ, ਸਕਲ ਭਏ ਤਬ ਅੰਤਰ ਧਿਆਨ। ਤਾਂ ਫਿਰ ਸਿੱਧਾਂ ਨੇ ਕਿਹਾ ਇਸ ਤਰ੍ਹਾਂ ਦੀ ਤਿਆਰੀ ਹੋਵੇ, ਇਸ ਤਰ੍ਹਾਂ ਹੀ ਤਿਆਰ ਹੋਇਆ ਕਰੇਗਾ, ਤੇ ਸਾਰੇ ਅੰਤਰ ਧਿਆਨ ਹੋ ਗਏ। ਜਾਨੋ ਤਬ ਕੋ ਸਾਈਂ ਦਾਸ ਮੋਹਿ ਪ੍ਰਸਾਦ ਕੜਾਹੋ ਪ੍ਰਸਾਦ। ਹੇ ਸਾਈਂ ਦਾਸ, ਇਹ ਜਾਣੋ ਤਦੋਂ ਤੋਂ ਇਹ ਕੜਾਹ ਪ੍ਰਸਾਦ ਮੇਰਾ ਪ੍ਰਸਾਦ ਬਣਿਆ ਹੈ। ਇਮ ਕਹੈ ਬਾਬਾ ਤੂਸਨ ਰਹੇ, ਸੁਨ ਸਰੋਤਨ ਔਰ ਸੰਸੈ ਦਏ। ਇਹ ਕਹਿ ਕੇ ਬਾਬਾ ਜੀ ਚੁੱਪ ਹੋ ਗਏ ਤੇ ਸਰੋਤਿਆਂ ਨੇ ਸੁਣ ਕੇ ਸਾਰੇ ਸ਼ੰਕੇ ਦੂਰ ਹੋ ਗਏ। ਮਹਾਰਾਜ ਨੇ ਜੋ ਸਵਾਲ ਕੀਤਾ ਸੀ ਨਾ, ਭਰਾ ਕੜਾਹ ਪ੍ਰਸ਼ਾਦ ਕਿੱਥੋਂ ਆਇਆ, ਕਿਉਂ ਬਣਿਆ, ਤੇ ਸਾਰੇ ਸਵਾਲਾਂ ਦੇ ਜਵਾਬ ਹੋ ਗਏ, ਸਾਰਿਆਂ ਦੇ ਸ਼ੰਕੇ ਦੂਰ ਹੋ ਗਏ, ਸਭ ਨੇ ਸ਼ੁਕਰਾਨੇ ਕੀਤੇ। ਕਰਤ ਰਹੇ ਸਿੱਖ ਸ੍ਰੀ ਗੁਰ ਸਭ ਕੋ, ਮਦਨ ਦਾਸ ਲਿਖੀਐ ਇਹ ਤਬ ਕੋ। ਸਾਰੇ ਸਿੱਖ ਫਿਰ ਕਹਿੰਦੇ ਗੁਰੂ ਸਾਹਿਬਾਨ ਇਹ ਕੜਾਹ ਪ੍ਰਸ਼ਾਦ ਕਰਾਉਂਦੇ ਆਏ ਐ। ਹੇ ਮਦਨ ਦਾਸ, ਹੁਣ ਇਹ ਸਮਝ ਕੇ ਤਦੋਂ ਤੋਂ ਹੀ ਇਹ ਕੜਾਹ ਪ੍ਰਸ਼ਾਦ ਤਿਆਰ ਹੁੰਦਾ ਚੱਲਦਾ ਆ ਰਿਹਾ ਹੈ। ਅਸ ਬਚ ਕਲਗੀ ਧਰ ਕੇ ਸੁਣ ਕੈ ਸਭ ਮਤ ਕੇ ਨਰ ਹਰਖੈ ਗੁਣ ਕੈ।
ਕਹਿੰਦੇ ਸਤਿਗੁਰੂ ਜੀ ਫਿਰ ਅਜਿਹੇ ਬਚਨ ਸੁਣ ਕੇ ਸਾਰਿਆਂ ਮੱਤਾਂ ਦੇ ਮਨੁੱਖ ਸਮਝ ਗਏ ਔਰ ਪ੍ਰਸੰਨ ਹੋ ਗਏ। ਗੁਰੂ ਜੀ ਤੋਂ ਬਹੁਤ ਵੱਡਾ ਠੋਕਵਾਂ ਜਵਾਬ ਜਦੋਂ ਮਿਲ ਗਿਆ, ਸਾਰਿਆਂ ਦੀ ਤ੍ਰਿਪਤੀ ਹੋ ਗਈ। ਮਨ ਦੀਆਂ ਜਿਹੜੀਆਂ ਸੀਗੀਆਂ ਵਾਸਨਾਵਾਂ ਖਤਮ ਹੋ ਗਈਆਂ, ਜਿਹੜੇ ਮਨ ਦੇ ਭਰਮ ਸੀ ਉਹ ਮਿਟ ਗਏ। ਦੋਹਰਾ। ਹੇਤ ਕੜਾਹ ਪ੍ਰਸਾਦ ਕੋ ਸ਼੍ਰੀ ਨਾਨਕ ਇਤਿਹਾਸ। ਕਹਿੰਦੇ ਕੜਾਹ ਪ੍ਰਸ਼ਾਦ ਤਿਆਰ ਹੋਣ ਦਾ ਇਤਿਹਾਸ ਸੀ ਜੋ ਗੁਰੂ ਨਾਨਕ ਸਾਹਿਬ ਜੀ ਨੇ ਕਥਾ ਸੁਣਾ ਕੇ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਕੀਨੋ ਸਭਾ ਪ੍ਰਕਾਸ਼। ਜੋ ਗੁਰੂ ਨਾ ਗੁਰੂ ਨਾਨਕ ਦਾ ਦਸਵਾਂ ਸਰੂਪ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਭਾ ਦੇ ਵਿੱਚ ਸੁਣਾਇਆ ਹੈ। ਇਹ ਕੜਾਹ ਪ੍ਰਸ਼ਾਦ ਦਾ ਇਤਿਹਾਸ ਸੀ ਜੋ ਮਹਾਰਾਜ ਨੇ ਵਰਣਨ ਕੀਤਾ। ਜੋ ਗੁਰੂ ਨਾਨਕ ਜੀ ਆਪਾਂ ਗੱਲ ਕੀਤੀ ਨਾ, ਸੱਚਖੰਡ ਦੇ ਵਿੱਚੋਂ ਇਤਿਹਾਵਲ ਕੜਾਹ ਪ੍ਰਸ਼ਾਦ ਲਿਆਂਦਾ ਗਿਆ। ਤੇ ਆਮ ਸਧਾਰਨ ਕਰਕੇ ਇੱਥੇ ਤਾਂ ਚਲੋ ਸਵਾਲ ਸੰਗਤ ਦੇ ਵਿੱਚ ਕਥਾ ਦੇ ਵਿੱਚ ਆ ਗਿਆ। ਇੱਕ ਵਾਰ ਅਸੀਂ ਵੀ ਸਵਾਲ ਕੀਤਾ ਸੀ ਆਪਣੇ ਗੁਰੂਆਂ ਨੂੰ ਜਿੱਥੋਂ ਪੜ੍ਹੇ ਲਿਖੇ ਅਸੀਂ, ਤੇ ਕਹਿੰਦੇ ਵੀ ਇਹ ਗੱਲ ਆਉਂ ਸੀ। ਇੱਕ ਤਾਂ ਗੱਲ ਉਹ ਦੱਸੀ ਜਿਹੜੀ ਆਪਾਂ ਨੂੰ ਗੱਲ ਕੀਤੀ ਹੈ ਵੀ ਮਹਾਰਾਜ ਨੇ ਸਾਰੇ ਪ੍ਰਕਾਰ ਪਤਾਲ ਦਿਖਾਏ ਤੇ ਫਿਰ ਉਹ ਦਰਗਾਹ ਦੇ ਵਿੱਚੋਂ ਕੜਾਹੀ ਲੈ ਕੇ ਆਏ। ਇੱਕੋ ਕਹਿੰਦੇ ਵੀ ਇਹ ਤਿੰਨੇ ਚੀਜ਼ਾਂ ਹਰ ਇੱਕ ਇਨਸਾਨ ਦੇ ਘਰ ਆ, ਭਾਵੇਂ ਉਹ ਗਰੀਬ ਆ ਤੇ ਭਾਵੇਂ ਅਮੀਰ ਆ। ਆਟਾ, ਖੰਡ ਤੇ ਘਿਓ ਕਿਹਦੇ ਘਰੇ ਨਹੀਂ ਹੈਗਾ? ਸਭ ਦੇ ਘਰੇ ਹੀ ਹੈਗਾ ਤੇ ਹਰ ਕੋਈ ਬਣਾ ਸਕਦਾ। ਜੇ ਕੋਈ ਫਲ ਫਰੂਟ ਨਾ ਕੋਈ ਚੀਜ਼ ਹੁੰਦੀ ਤਾਂ ਫਿਰ ਤਕੜਾ ਚੀਜ਼ ਪ੍ਰਸ਼ਾਦ ਕਰਾ ਦਿੰਦਾ, ਮਾੜਾ ਬੰਦਾ ਪ੍ਰਸ਼ਾਦ ਨਹੀਂ ਸੀ ਕਰਾ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਤਿਹਾਵਲ ਕੜਾਹ ਪ੍ਰਸ਼ਾਦ ਹਰ ਕੋਈ ਬਣਾ ਸਕਦਾ, ਹਰ ਕੋਈ ਦੇ ਸਕਦਾ। ਇਹ ਚੀਜ਼ ਨੇ ਚੀਜ਼ਾਂ ਹਰ ਇੱਕ ਦੇ ਘਰੇ ਮੌਜੂਦ ਹੈ, ਗਰੀਬ ਦਾ ਅਮੀਰ ਦਾ ਇੱਥੇ ਕੋਈ ਫਰਕ ਨਹੀਂ ਹੈ। ਤੇ ਸਤਿਗੁਰੂ ਨਾਨਕ ਨੇ ਤਾਂ ਸਾਰਿਆਂ ਨੂੰ ਹਰ ਵੇਲੇ ਪ੍ਰਕਿਰਤੀ ਦੇ ਅਨੁਕੂਲ ਰੱਖ ਕੇ ਸਭ ਨੂੰ ਬਰਾਬਰਤਾ ਦਿੱਤੀ। ਸਭੇ ਸਾਂਝੀਵਾਲ ਸਦਾਇਨ ਕੋਈ ਨ ਦਿਸੈ ਬਾਹਰਾ ਜੀਉ। ਮਹਾਰਾਜ ਨੇ ਐਸਾ ਕਰਮ ਕੋਈ ਨਹੀਂ ਕੀਤਾ ਜਿੱਥੇ ਕੋਈ ਵੱਡੇ ਜਾਂ ਛੋਟੇ ਨਾਲ ਕੋਈ ਫਰਕ ਹੋਵੇ, ਗਰੀਬ ਤੇ ਅਮੀਰ ਦਾ ਕੋਈ ਵਿਤਕਰਾ ਹੋਵੇ, ਜਾਂ ਵੱਡਾ ਕਰ ਸਕਦਾ ਹੋਵੇ ਗਰੀਬ ਨਾ ਕਰ ਸਕੇ, ਗਰੀਬ ਕਰ ਸਕੇ ਅਮੀਰ ਨਾ ਕਰ ਸਕੇ। ਮਹਾਰਾਜ ਸਾਰੇ ਫਰਕ ਮਿਟਾ ਕੇ ਸਾਂਝੀਵਾਲਤਾ ਉਪਦੇਸ਼ ਦੇ ਕੇ ਸਾਂਝੇ ਕਰਮ ਕੀਤੇ। ਤਾਂ ਸਤਿਗੁਰੂ ਜੀ ਕਿਰਪਾ ਕਰਨ, ਪਾਵਨ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ।